ਜੀ, ਸਵਾਗਤ ਹੈ ਸਾਡੇ ਚੈਨਲ ਦੇ ਉੱਤੇ। ਅੱਜ ਅਸੀਂ ਬਣਾਉਣੇ ਆ ਨਵੀਂ ਵੀਡੀਓ। ਨਵੀਂ ਵੀਡੀਓ ਦੇ ਵਿੱਚ ਅਸੀਂ ਬਣਾਵਾਂਗੇ ਲੀਚੀ ਦਾ ਫਰੈਸ਼ ਜੂਸ। ਇਹ ਬਹੁਤ ਹੀ ਵਧੀਆ ਹੁੰਦਾ ਹੈ, ਠੰਡਾ ਹੁੰਦਾ ਹੈ, ਡੱਬਾ ਬੰਦ ਜੂਸ ਨਾਲੋਂ ਬਹੁਤ ਹੀ ਵਧੀਆ ਹੈ। ਕਦੇ ਵੀ ਆਪਾਂ ਨਾ ਮਨ ਕਰੇ, ਆਪਾਂ ਘਰ ਵਿੱਚ ਬਣਾ ਕੇ ਇਹਨੂੰ ਪੀ ਸਕਦੇ ਹਾਂ। ਚਲੋ ਜੀ, ਸਟਾਰਟ ਕਰਦੇ ਹਾਂ। ਅਸੀਂ ਹੁਣ ਲੀਚੀਆਂ ਲੈ ਲਈਆਂ, ਫਰਿੱਜ ਵਿੱਚੋਂ ਕੱਢ ਲਈਆਂ। ਹੁਣ ਅਸੀਂ ਇਹਨਾਂ ਨੂੰ ਛਿੱਲ ਲਾਂਗੇ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਅਸੀਂ ਇਹਨਾਂ ਨੂੰ ਛਿੱਲ ਲਿਆ, ਇਹਨਾਂ ਦਾ ਛਿਲਕਾ ਉਤਾਰ ਲਿਆ। ਇਸ ਤਰ੍ਹਾਂ ਅਸੀਂ ਸਾਰੀਆਂ ਇੱਕ ਇੱਕ ਕਰਕੇ ਛਿੱਲ ਲਾਂਗੇ। ਅਸੀਂ ਲੀਚੀਆਂ ਨੂੰ ਛਿੱਲ ਲਿਆ। ਹੁਣ ਅਸੀਂ ਇਹਦੇ ਵਿੱਚੋਂ ਨਾ ਬੀਜ ਨੂੰ ਨਿਕਾਲ ਦਾਂਗੇ। ਇਸ ਤਰ੍ਹਾਂ ਦੇ ਬੀਜ ਨੇ, ਸਾਰੇ ਲੀਚੀ ਦੇ ਵਿੱਚ ਇਹਨਾਂ ਨੂੰ ਕੱਢ ਦਾਂਗੇ। ਹੁਣ ਜੀ ਅਸੀਂ ਜੂਸਰ ਲੈ ਲਾਂਗੇ, ਉਹਦੇ ਵਿੱਚ ਅਸੀਂ ਪਾਣੀ ਪਾ ਦਾਂਗੇ। ਦੇਖੋ ਜੀ, ਅਸੀਂ ਸਾਰਾ ਸਮਾਨ ਪਾ ਲਿਆ। ਇਹਦੇ ਵਿੱਚ ਅਸੀਂ ਥੋੜੀ ਜੀ ਚੀਨੀ, ਖੰਡ ਪਾ ਦਾਂਗੇ ਸਵਾਦ ਅਨੁਸਾਰ, ਜਿੰਨਾ ਕੁ ਆਪਾਂ ਵੱਧ ਘੱਟ ਮਿੱਠਾ ਖਾਂਦੇ ਪੀਂਦੇ ਆ। ਹੁਣ ਅਸੀਂ ਇਹਦਾ ਜੂਸ ਕੱਢ ਲਾਂਗੇ। ਸਾਡਾ ਜੂਸ ਬਣੀ ਜਾਂਦਾ ਹੈ। ਦੇਖੋ ਜੀ, ਸਾਡਾ ਜੂਸ ਬਣ ਗਿਆ। ਹੁਣ ਅਸੀਂ ਇਹਨੂੰ ਪੁਣ ਲਾਂਗੇ ਤਾਂ ਕਿ ਜਿਹੜੇ ਪੁਦੀਨੇ ਦੇ ਪੱਤੇ ਸੀਗੇ ਉਹ ਬਾਹਰ ਨਿਕਲ ਜਾਣ ਇਸ ਤਰ੍ਹਾਂ। ਦੇਖੋ ਜੀ, ਸਾਡਾ ਲੀਚੀ ਦਾ ਜੂਸ ਬਣ ਕੇ ਤਿਆਰ ਹੈ। ਤੁਸੀਂ ਵੀ ਇਹਨੂੰ ਘਰ ਵਿੱਚ ਬਣਾ ਕੇ ਦੱਸਿਓ, ਮੈਨੂੰ ਕਮੈਂਟ ਕਰਿਓ, ਪੀ ਕੇ ਦੱਸਿਓ ਕਿੱਦਾਂ ਦਾ ਬਣਿਆ ਜੂਸ। ਬਹੁਤ ਹੀ ਟੇਸਟ ਬਣਿਆ ਹੈ। ਤੁਸੀਂ ਵੀ ਘਰ ਵਿੱਚ ਇਹਨੂੰ ਕਦੋਂ ਵੀ ਬਣਾ ਸਕਦੇ ਹੋ। ਕੋਈ ਮਹਿਮਾਨ ਆਏ ਜਾਂ ਵੈਸੇ ਜੂਸ ਪੀਣ ਦਾ ਮਨ ਕੀਤਾ, ਇੱਕਦਮ ਫਰੈਸ਼ ਜੂਸ ਬਣੂਗਾ। ਧੰਨਵਾਦ।